ਜਿਹੜਾ ਆ ਉਹ ਬਿਲਕੁਲ Vision ਪੰਜਾਬ ਟੀਵੀ ਦੇ ਚੈਨਲ ਦੇ ਉੱਪਰ ਵੀ ਤੇ ਨਾਲ ਦੀ ਨਾਲ ਫੇਸਬੁੱਕ ਦੇ ਉੱਪਰ, ਤੇ ਬਸ ਹੁਣ ਨਾਲ ਦੀ ਕੁਝ ਹੀ ਸਕਿੰਟਾਂ ਦੇ ਵਿੱਚ ਜਿਹੜਾ ਕਹਿ ਲਓ ਵੀ ਟਿਕਟੌਕ ਦੇ ਉੱਪਰ ਵੀ ਲਾਈਵ ਕਰ ਦਿੱਤਾ ਜਿਹੜਾ ਆ ਜੀ ਉਹ ਜਾਊਗਾ।
ਬਸ 2 ਮਿੰਟਾਂ ਦੇ ਵਿੱਚ ਵਿੱਚ ਹੋ ਜਾਏਗਾ ਜੀ।
ਬਿਲਕੁਲ ਜੀ, ਤੁਸੀਂ ਸਾਰੇ ਜਿਹੜੇ ਆ ਉਹ ਜੁੜ ਸਕਦੇ ਹੋ ਪ੍ਰੋਗਰਾਮ ਦੇ ਹਰ ਇੱਕ ਫਾਰਮੈਟ ਦੇ ਉੱਪਰ ਜਿਹੜਾ ਆ, ਤੇ ਕਾਲ ਕਰਨ ਦੇ ਲਈ ਸਟੂਡੀਓ ਦੇ ਨੰਬਰ 905 866 8100, ਕਿਉਂਕਿ ਟੋਰਾਂਟੋ ਟਾਈਮ ਲਾਈਵ ਆ, ਇਹਦੇ ਵਿੱਚ ਗੱਲਬਾਤ ਜਿਹੜੀ ਆ ਉਹ ਆਪਾਂ ਕਰਦੇ ਆ ਕਰੰਟ ਮੁੱਦਿਆਂ ਦੇ ਉੱਪਰ। ਤੁਹਾਨੂੰ ਪਤਾ ਆ ਕਿ ਕਰੰਟ ਮੁੱਦੇ ਜਿਹੜੇ ਆ, ਆਪਾਂ ਇੱਥੇ ਟੈਰਿਫ ਦਾ ਬੜਾ ਰੌਲਾ ਚੱਲ ਰਿਹਾ ਹੈ, ਤੇ ਪੰਜਾਬ ਦੀ ਗੱਲ ਕਰੀਏ ਤੇ ਜਥੇਦਾਰਾਂ ਨੂੰ ਲੈ ਕੇ ਜਿਹੜਾ ਹੈ ਜੀ ਬਹੁਤ ਇਸ ਵੇਲੇ ਜਿਹੜੀ ਚਰਚਾ ਜਿਹੜੀ ਆ ਛਿੜੀ ਹੋਈ ਆ। ਪਰ ਮੈਂ ਕਹਿੰਦਾ ਆ ਕਿ ਮਹਾਰਾਜ ਕਈ ਵਾਰੀ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਆ ਉਹ ਪ੍ਰਤੱਖ ਦਿਖਾਉਂਦਾ ਆ, ਹਨਾ, ਪਰ ਆਪਾਂ ਫੇਰ ਵੀ ਮੰਨਣ ਨੂੰ ਜਿਹੜਾ ਆ ਉਹ ਤਿਆਰ ਨਹੀਂ ਹੁੰਦੇ, ਹਨਾ। ਸੋ ਅਸੀਂ ਮੰਨਦੇ ਨਹੀਂ ਆ ਕਿ ਸਾਨੂੰ ਇੰਨੇ ਕਲੈਰਿਟੀ ਦੇ ਨਾਲ ਵੀ ਜਿਹੜੀ ਦਿਖਾਈ ਹੋਈ ਚੀਜ਼ ਆ ਨਾ, ਉਹਦੇ ਬਾਵਜੂਦ ਵੀ ਅਸੀਂ ਜਿਹੜਾ ਆ ਉਹ ਮੰਨਣ ਨੂੰ ਤਿਆਰ ਨਹੀਂ ਆ ਕਿ ਰੱਬ ਨੇ ਸਾਡੇ ਨਾਲ, ਕਿਉਂਕਿ ਕਈ ਵਾਰੀ ਇਹ ਨਾ ਜਿਹੜਾ ਲਫ਼ਜ਼ ਅੱਜ ਯੂਜ਼ ਹੋ ਰਿਹਾ ਹਉਮੈ ਤੇ ਹੰਕਾਰ ਆ ਨਾ, ਉਹਦੇ ਵਿੱਚ ਆਪਾਂ ਇੰਨੇ ਕੁ ਰੋਜ਼ ਆਪਣੇ ਗਲਤਾਨ ਹੋ ਜਾਂਦੇ ਆ ਕਿ ਸਾਡੀ ਜਿਹੜੀ ਸੋਚ ਆ, ਮੱਤ ਆ, ਉਹ ਮਾਰੀ ਜਾਂਦੀ ਆ, ਖਤਮ ਹੋ ਜਾਂਦੀ ਆ। ਸੋ ਤਾਂ ਹੀ ਕਹਿੰਦੇ ਆ ਕਿ ਰੱਬ ਨੇ ਡੰਡਾ ਥੋੜ੍ਹੀ ਮਾਰਨਾ ਹੈ, ਕਿਉਂਕਿ ਰੱਬ ਦੀ ਲਾਠੀ ਦੇ ਵਿੱਚ ਜਿਹੜੀ ਆਵਾਜ਼ ਨਹੀਂ ਹੈਗੀ, ਕਿਉਂਕਿ ਰੱਬ ਤੁਹਾਨੂੰ ਫਿਰ ਜਦੋਂ ਮਾਰਦਾ, ਮੱਤ ਮਾਰਦਾ ਆ, ਉਹ ਮੱਤ ਦੇ ਰਾਹੀਂ ਉਹ ਜਿਹੜੀ ਆ ਲਾਠੀ ਆ ਨਾ, ਉਹ ਇੰਨੀ ਬੁਰੀ ਤਰ੍ਹਾਂ ਤੁਹਾਡੇ ਵੱਜਦੀ ਆ ਕਿ ਉਹ ਫਿਰ ਤੁਹਾਨੂੰ ਸਾਰੀ ਉਮਰ ਉੱਠਣ ਨਹੀਂ ਦਿੰਦੀ। ਮੈਂ ਕਹਿੰਦਾ ਨਾ, ਬਹੁਤੀਆਂ ਗੱਲਾਂ ਕਰਨ ਨਾਲੋਂ ਇੱਕ ਛੋਟੀ ਜਿਹੀ ਗੱਲ ਆ। 25 ਸਾਲ ਰਾਜ ਕਰਨ ਦੇ ਦਾਅਵੇ ਕੀਤੇ ਸੀ, ਅਸੀਂ 25 ਸਾਲ ਪੰਜਾਬ ਦੇ ਉੱਤੇ ਰਾਜ ਕਰਾਂਗੇ, ਪਰ ਉਸ ਰੱਬ ਦੀ ਲਾਠੀ ਨੇ ਡੇਢ ਸੀਟ ਦੇ ਉੱਤੇ ਤੁਹਾਨੂੰ ਪਿੱਛੇ ਖਿੱਚ ਕੇ ਕਰ ਦਿੱਤਾ। ਜੇ ਤੁਸੀਂ ਹੁਣ ਵੀ ਨਹੀਂ ਸੋਚਦੇ, ਹੁਣ ਵੀ ਨਹੀਂ ਦੇਖਦੇ ਕਿ ਕਿਹੜੇ ਪਾਸੇ ਨੂੰ ਤੁਸੀਂ ਜਾ ਰਹੇ ਹੋ, ਕੀ ਕਰ ਰਹੇ ਹੋ, ਤੇ ਫਿਰ ਆਉਣ ਵਾਲਾ ਸਮਾਂ ਜਿਹੜਾ ਆ ਜੀ, ਇਹ ਤੋਂ ਵੀ ਭਿਆਨਕ ਹੋਵੇਗਾ, ਜੌਹਲ ਸਾਹਿਬ।
ਬਿਲਕੁਲ ਮੰਗੇ ਵੀਰੇ, ਦੋ ਤਿੰਨ ਗੱਲਾਂ ਬਾਤਾਂ ਆ। ਜਿਹੜਾ ਪਹਿਲਾ ਹਾਫ ਆ, ਆਪਾਂ ਪੰਜਾਬ ਦੀਆਂ ਗੱਲਾਂ ਬਾਤਾਂ ਤੇ ਚੱਲਦੇ ਆ ਤੇ ਸੈਕੰਡ ਹਾਫ ਦੇ ਵਿੱਚ ਆਪਾਂ ਕੈਨੇਡਾ ਆਵਾਂਗੇ। ਕੈਨੇਡਾ ਦੇ ਵਿੱਚ ਬਿਲਕੁਲ ਜਿੱਦਾਂ ਮੰਗੇ ਵੀਰੇ ਤੁਸੀਂ ਹੁਣੀ ਸਾਂਝ ਪਾਈ ਆ ਕਿ ਟੈਰਿਫ ਨੂੰ ਲੈ ਕੇ ਜਿਹੜਾ ਖੂਬ ਚਰਚਾ ਹੋ ਰਹੀ ਹੈ। ਮੰਗੇ ਵੀਰੇ, ਇਦਾਂ ਨਹੀਂ ਲੱਗਦਾ ਕਿ ਜਿੱਦਾਂ ਨਾ ਦੋ ਨਿਆਣੇ ਖੇਡਦੇ ਹੁੰਦੇ ਆ ਲੁਕਣ ਮੀਚੀ ਤੇ ਇੱਕ ਕਹਿੰਦਾ ਵਾਰੀ ਦੇਣ ਤੋਂ ਬਾਅਦ ਵੀ ਮੈਂ ਵਾਰੀ ਨਹੀਂ ਦੂਜੇ ਨੂੰ ਦੇਣੀ?
ਐਡੀਆਂ ਵੱਡੀਆਂ ਕੰਟਰੀਆਂ, ਦੁਨੀਆ ਦੀ ਨੰਬਰ 1 ਕੰਟਰੀ ਜਿਹੜੀ ਆ ਜੀ US, world ਦਾ ਇੱਕ ਪਾਸੇ ਉਹ ਸਰਪੰਚ ਆਪਣੇ ਆਪ ਨੂੰ ਕਹਾਉਂਦੇ ਆ, ਤੇ ਸਭ ਤੋਂ ਸੈਕੰਡ ਲਾਰਜੈਸਟ ਕੰਟਰੀ ਜੇ ਅਸੀਂ ਦੇਖੀਏ ਤੇ ਕੈਨੇਡਾ। ਕੈਨੇਡਾ ਵੀ ਜਿਹੜਾ ਆ ਬਿਲਕੁਲ ਅਮਰੀਕਾ ਦੇ ਨਾਲ ਵੱਸਦਾ ਦੇਸ਼ ਆ। ਪਰ ਇਹਨਾਂ ਦੇ ਜਿਹੜੇ ਲੀਡਰਾਂ ਦੇ ਵੱਲੋਂ ਜਿਹੜੇ ਬਿਆਨ ਜਾਂ ਜਿਹੜੇ ਸਟੈਂਡ ਜਾਂ ਜਿਹੜੇ ਰੂਲਸ ਬਣਾਏ ਜਾ ਰਹੇ ਆ ਨਾ, ਉਹ ਬਹੁਤ ਬਚਕਾਨੇ ਆ। ਉਹ ਇਦਾਂ ਲੱਗਦੇ ਆ ਜਿੱਦਾਂ ਕਿਤੇ ਐਵੇਂ ਛੋਟੇ-ਮੋਟੇ ਪਿੰਡਾਂ ਦੇ ਨਾ ਐਵੇਂ ਸਰਪੰਚ ਜਿਹੜੇ ਆ, ਉਹ ਸਮਝੌਤੇ ਕਰ ਲੈਂਦੇ ਆ, ਜਾਂ ਮਿੱਟੀ ਦੇ ਘਰ ਨਿਆਣੇ ਨਹੀਂ ਬਣਾਉਂਦੇ, ਬਣਾ ਲਿਆ ਜੀ, ਢਾਹ ਲਿਆ ਜੀ।
ਬਿਲਕੁਲ।
ਇਹ ਉਹ ਚੀਜ਼ਾਂ ਜਿਹੜੀਆਂ ਆ, ਇਹ ਹੋ ਰਹੀਆਂ ਆ। ਐਡੇ ਜਿਹੜੇ ਵਿਕਸਿਤ ਦੇਸ਼ਾਂ ਤੋਂ ਇਹੋ ਜਿਹੀਆਂ ਚੀਜ਼ਾਂ ਦੀ ਆਸ ਜਿਹੜੀ ਆ ਉਹ ਨਹੀਂ ਕਰਦੇ ਅਸੀਂ, ਕਿਉਂਕਿ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਆ ਜਾਂ ਰੋਜ਼ ਦੀ ਬਿਆਨਬਾਜ਼ੀ ਜਾਂ ਰੋਜ਼ ਦੇ ਰੂਲਸ ਚੇਂਜ ਕਰਨੇ ਆ, ਇਹ ਸ਼ੋਭਾ ਨਹੀਂ ਦਿੰਦੇ ਇੰਨੇ ਵਿਕਸਿਤ ਦੇਸ਼ਾਂ ਦੇ ਲੀਡਰਾਂ ਨੂੰ।
ਬਿਲਕੁਲ ਜੀ, ਕੋਈ 25% ਟੈਰਿਫ ਲਾਤਾ, ਕਿਸੇ ਨੇ ਲਾਤਾ, ਉਹਦੇ ਤੇ ਅਸੀਂ 6:30 ਵਜੇ ਤੋਂ ਬਾਅਦ ਗੱਲ ਕਰਾਂਗੇ। ਪਰ ਪਹਿਲਾ ਹਿੱਸਾ ਜਿਹੜਾ ਤੁਹਾਨੂੰ ਲੈ ਚੱਲਦੇ ਹਾਂ ਪੰਜਾਬ ਤੇ। ਪੰਜਾਬ ਦੇ ਵਿੱਚ ਜੇ ਅਸੀਂ ਪਿਛਲੇ 24 ਕੁ ਘੰਟਿਆਂ ਦੀ ਗੱਲਬਾਤ ਕਰੀਏ ਤੇ ਦੋ ਮੁੱਦਿਆਂ ਨੇ ਬਹੁਤ ਚਰਚਾ ਦੇ ਵਿੱਚ ਆ। ਪਹਿਲੀ ਗੱਲਬਾਤ ਜਿਹੜੀ ਆ ਜੀ, ਉਹਦੇ ਤੇ ਥੋੜ੍ਹੀ ਜਿਹੀ ਪਹਿਲਾਂ ਝਾਤ ਪਾਉਂਦੇ ਆ। ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਗਾਇਕਾ ਜਿਸ ਦਾ ਨਾਂ ਆ ਸੁਨੰਦਾ ਸ਼ਰਮਾ। ਸੁਨੰਦਾ ਸ਼ਰਮਾ ਹੋਣਾਂ ਨੂੰ ਲੈ ਕੇ ਬਹੁਤ ਚਰਚਾ ਆ ਪਿਛਲੇ 4-5 ਦਿਨਾਂ ਦੀ। ਪਰ ਉਹ ਚਰਚਾ ਕਿਉਂ ਆ, ਕਾਹਦੇ ਲਈ ਆ, ਉਹਦੇ ਤੇ ਇੱਕ ਤਾਂ ਗੱਲਬਾਤ ਕਰਾਂਗੇ। ਤੁਸੀਂ ਆਪਣਾ ਕੋਈ ਵੀ ਪੱਖ ਰੱਖਣਾ ਹੋਇਆ ਤਾਂ ਤੁਸੀਂ ਗੱਲਬਾਤ ਕਰ ਸਕਦੇ ਆ। ਪਰ ਇੱਕ ਗੱਲ ਤੇ ਮੈਂ ਹੈਰਾਨ ਆ, ਪਿੰਕੀ ਧਾਲੀਵਾਲ ਮੈਂ ਪਰਸਨਲੀ ਜਾਣਦਾ, ਪਰਸਨਲੀ ਮਿਲਿਆ, ਸੁਨੰਦਾ ਸ਼ਰਮਾ ਜੀ ਨੂੰ ਵੀ ਮੈਂ ਪਰਸਨਲੀ ਇੱਕ ਵੀਕ ਇਹਨਾਂ ਦੇ ਨਾਲ ਰਹਿਣ ਦਾ ਮੈਨੂੰ ਮੌਕਾ ਮਿਲਿਆ ਇੱਥੇ Canada ਦੇ ਵਿੱਚ ਹੀ। ਉਹ ਸੁਨੰਦਾ ਸ਼ਰਮਾ ਜਿਹੜੀ ਕਹਿੰਦੀ ਸੀ ਕਿ ਮੈਨੂੰ ਸਾਹ ਲੈਣਾ ਵੀ ਪਿੰਕੀ ਧਾਲੀਵਾਲ ਦੀ ਫੈਮਿਲੀ ਨੇ ਸਿਖਾਇਆ, ਮੈਨੂੰ ਕੱਪੜੇ ਪਾਉਣ ਦਾ ਢੰਗ ਪਿੰਕੀ ਦੀ ਘਰ ਵਾਲੀ ਭੈਣ ਜੀ ਨੇ ਮੈਨੂੰ ਸਿਖਾਇਆ, ਇੱਥੇ ਤੱਕ ਕਿ ਮੈਨੂੰ ਮੇਰੇ ਪੈਰਾਂ ਤੋਂ ਲੱਗ ਕੇ ਸਿਰ ਤੱਕ ਮੈਂ ਇਹਨਾਂ ਦੇ ਪਿਆਰ ਦੀ ਕਰਜ਼ਦਾਰ ਹਾਂ ਕਿ ਜੋ ਕੁਝ ਵੀ ਆ ਮੈਂ ਇਹਨਾਂ ਦੀ ਦੇਣ ਆ। ਜੇ ਮੇਰਾ ਕਿਤੇ ਸ਼ੋਅ ਹੁੰਦਾ ਆ, ਜਦੋਂ ਮੈਂ ਸ਼ੋਅ ਤੋਂ ਵਾਪਸ ਆਉਂਦੀ ਆ, ਪਿੰਕੀ ਧਾਲੀਵਾਲ ਦੇ ਘਰ ਹੀ ਸੁਨੰਦਾ ਸ਼ਰਮਾ ਰਹਿੰਦੀ ਆ। ਪਰ ਜੇ ਅਸੀਂ ਪਿਛਲੇ 10-12 ਸਾਲਾਂ ਦੀ ਗੱਲਬਾਤ ਕਰੀਏ, ਜਦੋਂ ਕੋਈ ਵੀ ਬੰਦਾ ਤੁਹਾਡੀ ਉਂਗਲੀ ਫੜ ਕੇ ਤੁਹਾਨੂੰ ਤੁਰਨਾ ਸਿਖਾਉਂਦਾ ਆ ਤੇ ਅਸੀਂ ਜਦੋਂ ਇੱਕਦਮ ਉਹਦੇ ਤੇ ਇਲਜ਼ਾਮਾਂ ਦੀ ਪੰਡ ਲਾ ਦਿੰਦੇ ਆ, ਉਹ ਵੀ ਕੋਈ ਚੰਗੀ ਗੱਲ ਨਹੀਂ। ਇੱਕ ਗੱਲ। ਦੂਜੀ ਗੱਲ ਇਹ ਆ ਕਿ ਜੇ 10-12 ਸਾਲ ਲੰਘ ਗਏ ਤੇ 10-12 ਸਾਲ ਬਾਅਦ ਇਹ ਚੇਤਾ ਆਇਆ ਕਿ 250 ਕਰੋੜ ਦਾ ਘਪਲਾ ਕਰ ਲਿਆ ਮੇਰੇ ਨਾਲ। ਇਹ ਬਹੁਤੀਆਂ ਗੱਲਾਂ ਜਿਹੜੀਆਂ ਗਲੇ ਤੋਂ ਥੱਲੇ ਨਹੀਂ ਉਤਰ ਰਹੀਆਂ। ਪਰ ਹੈਰਾਨੀ ਦੀ ਗੱਲ ਇਹ ਆ ਕਿ ਸਾਡੇ ਇੰਡਸਟਰੀ ਦੇ ਵਿੱਚ ਬਹੁਤੇ ਲੋਕ ਇਦਾਂ ਦੇ ਆ ਜਿਨ੍ਹਾਂ ਨੂੰ ਪਤਾ ਹੀ ਕੁਛ ਨਹੀਂ। ਚੱਕ ਦੇ ਸੁਨੰਦਾ, ਅਸੀਂ ਤੇਰੇ ਨਾਲ ਆ। ਭਾਈ, ਕੀ ਚੱਕ ਦਿਓਗੇ, ਕੀ ਚੱਕ ਕੇ ਕਰ ਦੋਗੇ?
ਬਿਲਕੁਲ, ਪਹਿਲਾਂ ਤਾਂ ਇਹ ਗੱਲ ਦੇਖਣੀ ਚਾਹੀਦੀ ਕਿ ਤੁਹਾਡਾ ਪੋਰਟਫੋਲੀਓ ਐਡਾ ਵੱਡਾ ਹੈਗਾ ਕਿ ਤੁਸੀਂ 250 ਕਰੋੜ ਜਿਹੜਾ ਆ, ਜੇ ਤੁਹਾਡੇ ਨਾਲ 250 ਕਰੋੜ ਦਾ ਘਪਲਾ ਹੋਇਆ ਤਾਂ ਇਹਦਾ ਮਤਲਬ ਤੁਸੀਂ 500 ਕਰੋੜ ਜਿਹੜਾ ਆ ਜੀ ਉਹ ਕਮਾ ਲਿਆ। ਵਿਰਾਟ ਕੋਹਲੀ ਨੂੰ ਖੇਡਦੇ ਨੂੰ ਮੇਰਾ ਖਿਆਲ ਕਿੰਨੇ 10-12 ਸਾਲ ਤਾਂ ਹੋ ਗਏ ਨੇ।
ਜ਼ਿਆਦੇ ਹੋ ਗਏ ਜੀ।
ਜ਼ਿਆਦੇ ਹੋ ਗਏ ਆ ਤੇ ਉਹਨਾਂ
18 ਸਾਲ ਤੋਂ ਉੱਪਰ ਦਾ ਹੋ ਗਿਆ ਜੀ ਸਮਾਂ।
ਉਹਨਾਂ ਦੀ ਜਿਹੜੀ ਇਸ ਵੇਲੇ ਨੈਟਵਰਥ ਆ ਉਹ 1200 ਕਰੋੜ ਦੀ ਆ ਸਾਰੀ। ਹਾਂਜੀ। ਜਿਹੜੀ ਆ ਪਤਾ ਨਹੀਂ ਉਹਨਾਂ ਕੋਲ ਕਿੰਨੇ ਕਰੋੜਾਂ ਦੀਆਂ ਐਂਡੋਰਸਮੈਂਟਾਂ ਆ।
ਤੇ ਕਿੰਨਾ ਕੁਛ ਜਾਣੀ ਕਿ ਉਹ ਕਰਦੇ ਆ ਤੇ ਮੈਚਾਂ ਦੇ ਵਿੱਚ ਕਿੰਨੇ ਉਹਨਾਂ ਦੀ। ਤੇ ਸੁਨੰਦਾ ਸ਼ਰਮਾ ਦਾ ਪੋਰਟਫੋਲੀਓ ਐਡਾ ਵੱਡਾ ਹੋ ਗਿਆ ਕਿ ਸੁਨੰਦਾ ਸ਼ਰਮਾ 500 ਕਰੋੜ ਦੇ ਪੋਰਟਫੋਲੀਓ ਵਾਲੀ ਹੋ ਗਈ, ਕਿਉਂਕਿ 500 ਕਰੋੜ ਦਾ ਪੋਰਟਫੋਲੀਓ ਹੋਊਗਾ ਤਾਂ 250 ਕਰੋੜ ਦਾ ਘਪਲਾ ਹੋਊਗਾ ਨਾ।
ਬਿਲਕੁਲ ਜੀ, ਇਹਨਾਂ ਦੀ ਏਜ ਇਸ ਵੇਲੇ ਮੰਗੇ ਵੀਰੇ 33 ਸਾਲਾਂ ਦੀ ਆ ਸੁਨੰਦਾ ਸ਼ਰਮਾ।
ਹਾਂਜੀ।
ਤੇ ਸੁਨੰਦਾ ਸ਼ਰਮਾ ਦਾ ਜਿਹੜਾ ਪਹਿਲਾ ਗੀਤ ਆ, ਉਹ ਆਇਆ ਸੀਗਾ ਜੀ ਬਿੱਲੀ ਅੱਖ, ਜਿਹੜਾ ਬਹੁਤਾ ਜ਼ਿਆਦਾ ਪਾਪੂਲਰ ਨਹੀਂ ਹੋਇਆ ਸੀ। ਜਿੱਥੋਂ ਸੁਨੰਦਾ ਸ਼ਰਮਾ ਨੂੰ ਰੋਟੀ ਲੱਗੀ ਆ, ਜਿੱਥੋਂ ਇਹ ਰੋਟੀ 'ਚ ਪਈ ਆ, ਸਾਡੇ ਕੈਨੇਡਾ ਦੇ ਵਿੱਚ ਹੀ ਸਾਡਾ ਭਰਾ ਬੈਠਾ ਜਿਹਨੇ ਉਹ ਗੀਤ ਲਿਖਿਆ ਸੀਗਾ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ। ਉਸ ਭਰਾ ਦਾ ਲਿਖਿਆ ਹੋਇਆ ਉਹ ਗੀਤ ਪਿੰਕੀ ਧਾਲੀਵਾਲ, ਅਮਰ ਆਡੀਓ ਪਿੰਕੀ ਧਾਲੀਵਾਲ ਹੋਣਾਂ ਦੀ ਕੰਪਨੀ ਹੈ ਜਿਹਦੇ ਵਿੱਚ ਇਹ ਗੀਤ ਆਇਆ ਸੀ, ਜਿਹਨੇ ਸੁਨੰਦਾ ਸ਼ਰਮਾ ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ। ਪਰ ਜਿੱਦਣ ਗੀਤ ਇੱਥੋਂ ਇੱਥੇ ਪਹੁੰਚਾ ਦਿੰਦਾ ਸੁਨੰਦਾ ਸ਼ਰਮਾ ਨੂੰ, ਅਜੇ ਕਿ ਥੋੜੇ ਦਿਨ ਪਹਿਲਾਂ ਇੱਕ ਬੜੀ ਪਿਆਰੀ ਮੂਵੀ ਟਰੱਕ ਡਰਾਈਵਰ ਦੇ ਵਿੱਚ ਵੀ ਸੁਨੰਦਾ ਸ਼ਰਮਾ ਨੂੰ 15-20 ਮਿੰਟ ਦਾ ਰੋਲ ਮਿਲਿਆ ਔਰ ਬਹੁਤ ਬਹੁਤ ਖੂਬ ਜਿਹੜਾ ਇਹਨਾਂ ਨੇ ਰੋਲ ਨਿਭਾਇਆ। ਪਰ ਮੰਗੇ ਭਾ, ਗੱਲ ਇੱਥੇ ਆ ਕੇ ਮੁੱਕਦੀ ਆ ਕਿ ਉਸ ਗੀਤ ਦੇ ਰਾਈਟਰ ਤੱਕ ਨੂੰ ਸੁਨੰਦਾ ਸ਼ਰਮਾ ਨੇ ਇਹ ਗੱਲ ਕਹਿਤੀ ਸੀ ਕਿ ਜੇ ਤੇਰਾ ਗੀਤ ਮੈਨੂੰ ਇਹ ਨਾ ਵੀ ਮਿਲਦਾ ਤਾਂ ਤੇਰਾ ਖਿਆਲ ਮੈਂ ਫਿਰ ਹਿੱਟ ਨਹੀਂ ਹੋਣਾ ਸੀ?
ਦੇਖੋ, ਜਦੋਂ ਹਨਾ ਕਹਿੰਦੇ ਹੁੰਦੇ ਫਿਰ ਕਾਮਯਾਬੀ ਜਿਹੜੀ ਆ ਨਾ, ਕਈ ਤਾਂ ਉਹਦਾ ਸ਼ੁਕਰ ਮਨਾਉਂਦੇ ਆ, ਕਈਆਂ ਦੇ ਫਿਰ ਇਹ ਸਿਰ ਚੜ੍ਹ ਕੇ ਬੋਲਦੀ ਆ ਹਨਾ।
ਹਾਂਜੀ।
ਕਾਮਯਾਬੀ ਨੂੰ ਵੀ ਕਹਿੰਦੇ ਹਾਜ਼ਮ ਕਰਨਾ ਹਨਾ ਬਹੁਤ ਔਖਾ ਆ, ਕਿਉਂਕਿ ਦੇਖੋ ਇੱਕ ਕਲਾਕਾਰ ਆ ਸਾਡੇ ਵਿੱਚ ਨਹੀਂ ਰਿਹਾ।
ਹਾਂਜੀ।
ਮੈਂ ਉਹਨੂੰ ਵੀ ਹਮੇਸ਼ਾ ਇਹੀ ਗੱਲ ਕਹਿੰਦਾ ਹੁੰਦਾ ਵੀ ਕਾਮਯਾਬੀ ਉਹਨੂੰ ਵੀ ਸ਼ੁਰੂ ਸ਼ੁਰੂ ਦੇ ਵਿੱਚ ਜਿਹੜੀ ਆ ਉਹ ਹਾਜ਼ਮ ਨਹੀਂ ਹੋਈ ਸੀ, ਕਿਉਂਕਿ ਉਹਨਾਂ ਨੂੰ ਕਈ ਬੰਦਿਆਂ ਨੂੰ ਇਹ ਨਹੀਂ ਹੁੰਦਾ ਨਾ, ਸੁਨੰਦਾ ਸ਼ਰਮਾ ਨੂੰ ਉਹ ਇਹ ਨਹੀਂ ਹੋਣਾ ਕਿ ਮੈਂ ਇੱਥੇ ਤੱਕ ਪਹੁੰਚ ਵੀ ਸਕਦੀ ਹਾਂ ਜਾਂ ਮੈਂ ਕੱਲ੍ਹ ਨੂੰ ਮੈਨੂੰ ਇੰਨੇ ਪੈਸੇ ਮਿਲ ਵੀ ਸਕਦੇ ਆ।
ਹਾਂਜੀ, ਆ ਪੋਸੀਬਲ ਹੈ ਮੰਗੇ ਭਾ। ਦੂਜੀ ਚੀਜ਼ ਤੁਸੀਂ ਇਹ ਦੇਖੋ ਨਾ ਕਿ ਜਿੱਥੇ ਸੁਨੰਦਾ ਸ਼ਰਮਾ ਅੱਜ ਕੱਲ ਖੂਬ ਚਰਚਾ ਦੇ ਵਿੱਚ ਆ ਇਸ ਵੇਲੇ, ਪਰ ਦੂਜੇ ਬੰਨਿਓ ਪਰਸੋਂ ਰਾਤੀ ਜਿਹੜਾ ਜੀ ਪਿੰਕੀ ਧਾਲੀਵਾਲ ਉਹਨਾਂ ਨੂੰ ਪੁਲਿਸ ਜਿਹੜੀ ਆ ਪਕੜ ਕੇ ਲੈ ਜਾਂਦੀ ਆ ਇਹਨਾਂ ਦੇ ਘਰੋਂ।
ਕਿੱਥੇ? ਇੱਥੇ ਕੈਨੇਡਾ?
ਨਹੀਂ ਜੀ, ਪਿੰਕੀ ਧਾਲੀਵਾਲ ਹੁਣੀ ਲੁਧਿਆਣੇ ਰਹਿੰਦੇ ਆ ਤੇ ਇਹਨਾਂ ਨੂੰ ਪਕੜ ਕੇ ਲੈ ਜਾਂਦੀ ਆ।
ਹਾਂ ਹਾਂ,
ਪਰ ਅੱਜ ਬਹੁਤ ਵੱਡੀ ਉਹਨਾਂ ਨੂੰ ਰਾਹਤ ਮਿਲੀ ਆ, ਸੁਪਰੀਮ ਕੋਰਟ ਹੋਣਾ ਵੱਲੋਂ ਜਿਹੜੀ ਆ ਜੀ ਉਹਨਾਂ ਨੂੰ
ਬੇਲ ਦਿੱਤੀ ਹੈ।
ਬੇਲ ਨਹੀਂ, ਤਕਰੀਬਨ ਕਹਿ ਦਿੱਤਾ ਕਿ ਜੋ ਕੁਝ ਤੇਰੇ ਨਾਲ ਹੋਇਆ, ਮੈਂ ਦੱਸਦਾ ਪੂਰੀ ਗੱਲਬਾਤ। ਪਰ ਸੰਗਦਿਲ 47 ਦਾ ਲਿਖਿਆ ਹੋਇਆ ਜਿਹੜਾ ਗੀਤ ਜਿੱਥੇ ਮੈਂ ਆਉਣ ਲੱਗਾ ਸੀ, ਸੰਗਦਿਲ 47 ਇਹਨਾਂ ਦਿਨਾਂ ਦੇ ਵਿੱਚ ਸਾਡੇ ਇਸ ਟੋਰਾਂਟੋ ਸ਼ਹਿਰ ਦੇ ਵਿੱਚ ਆ।
ਹੂੰ
ਮੈਂ ਕੋਸ਼ਿਸ਼ ਕਰਾਂਗਾ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਕਰਾਂਗੇ। ਪਰ ਦੂਜੇ ਬੰਨੇ ਜੇ ਇੱਦਾਂ ਦੇ ਗੀਤਕਾਰ ਨੂੰ ਸੁਨੰਦਾ ਸ਼ਰਮਾ ਕਹਿ ਸਕਦੀ ਆ ਭਾਈ ਇਹ ਤਾਂ ਕੁਝ ਵੀ ਨਹੀਂਗਾ, ਮੈਂ ਤਾਂ ਤੇਰੇ ਤੋਂ ਬਗੈਰ ਵੀ ਹਿੱਟ ਸੀ ਤਾਂ ਹਿੱਟ ਹੋ ਸਕਦੀ ਆ। ਪਰ ਦੂਜੇ ਬੰਨੇ ਮੰਗੇ ਵੀਰੇ ਤੁਸੀਂ ਇਹ ਦੇਖੋ ਕਿ ਐਡਾ ਵੱਡਾ ਗੀਤਕਾਰ, ਫਿਰ ਪਿੰਕੀ ਧਾਲੀਵਾਲ ਦਾ ਪਕੜਿਆ ਜਾਣਾ, ਪੁਲਿਸ ਉਹਨੂੰ ਫੜ ਕੇ ਜਾਂਦੀ ਹੈ। ਜਦੋਂ ਦੂਜੇ ਦਿਨ ਪਿੰਕੀ ਘਰ ਦੇ ਘਰੋਂ ਕੁਝ ਸਮਾਨ ਜਿਹੜਾ ਲੈਣ ਆਉਂਦੀ ਆ ਪੁਲਿਸ, ਤੇ ਜਦੋਂ ਉਹਦੇ ਆਂਢ ਗੁਆਂਢ ਦੇ ਵਿੱਚ ਸਾਡੇ ਮੀਡੀਆ ਜਿਹੜਾ ਗੱਲਾਂ ਬਾਤਾਂ ਕਰਦਾ, ਆਂਢ ਗੁਆਂਢ ਕਹਿੰਦਾ ਕਿ ਸਾਡੇ ਇਸ ਇਲਾਕੇ ਦੇ ਵਿੱਚ, ਇਸ ਪੂਰੇ ਇਲਾਕੇ ਦੇ ਵਿੱਚ ਜੇ ਕਿਸੇ ਨੂੰ ਕੋਈ ਰੱਬ ਦਾ ਰੂਪ ਮੰਨਦਾ ਤੇ ਉਹ ਆ ਪਿੰਕੀ ਧਾਲੀਵਾਲ।
ਹੂੰ
ਦੂਜੀ ਗੱਲ ਉਹਨਾਂ ਨੇ ਇਹ ਕਿਹਾ ਕਿ ਸੁਨੰਦਾ ਇੱਥੇ ਉਦੋਂ ਦੀ ਆਈ ਉਹ ਜਦੋਂ ਉਹ 17-18 ਸਾਲ ਦੀ ਸੀ ਤੇ ਇਸ ਵੇਲੇ 33 ਸਾਲ ਦੀ ਆ, 20 ਤੋਂ ਥੱਲੇ ਸੀ ਜਦੋਂ ਪਿੰਕੀ ਉਹਨਾਂ ਨੂੰ ਮਿਲਦੀ ਆ। 10-12 ਸਾਲ ਤੇ ਇੱਥੇ ਸ਼ੋਅ ਹੋ ਗਏ ਨੂੰ ਕਰਕੇ ਗਈ ਨੂੰ ਹੋ ਗਏ ਆ।
ਪਿੰਕੀ ਇੱਥੇ Canada 'ਚ ਵੀ ਰਹਿੰਦੇ ਆ ਤਾਂ?
ਨਹੀਂ, ਪਿੰਕੀ ਇੱਥੇ ਉਹਨਾਂ ਦੇ ਰਿਸ਼ਤੇਦਾਰ ਆ।
ਅੱਛਾ, ਅੱਛਾ।
ਤੇ ਅਮਰ ਆਡੀਓ ਇੱਕ ਵਾਰੀ ਪੂਰਾ ਇਹਨਾਂ ਦਾ ਗਰੁੱਪ ਲੈ ਕੇ ਆਇਆ ਸੀਗਾ।
ਠੀਕ ਹੈ।
ਆਪਣੀ ਹੀ ਟੀਮ ਨੇ ਉਹ ਸ਼ੋਅ ਕਰਾਇਆ ਸੀ। ਮੈਨੂੰ ਤਾਂ ਯਾਦ ਆ ਕਿ ਮੈਂ ਇਹਨਾਂ ਨੂੰ ਛੱਡਣ ਜਾਂਦਾ ਰਿਹਾ, ਲੈਣ ਆਉਂਦਾ ਰਿਹਾ ਦੋਨਾਂ ਜਾਣਿਆਂ ਨੂੰ। ਤੁਹਾਡੇ ਘਰਾਂ ਦੇ ਬਿਲਕੁਲ ਕੋਲ ਆ ਗਿਆ ਮੈਨੂੰ ਚੇਤਾ, ਬੋਹੜ ਤੇ। ਉੱਥੇ ਇਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਘਰ ਸੀ, ਉੱਥੇ ਇਹ ਠਹਿਰੇ ਹੋਏ ਸੀ। ਤੇ ਉਹਨਾਂ ਦਿਨਾਂ ਦੇ ਵਿੱਚ ਵੀ ਸੁਨੰਦਾ ਅਜੇ ਕਈ ਗੱਲਾਂ ਦੇ ਵਿੱਚ, ਮੈਂ ਕੀ ਕਹਾਂ ਹੁਣ, ਮੈਂ ਇਹਨੂੰ ਡਾਊਨਟਾਊਨ ਲੈ ਕੇ ਗਿਆ ਸੀਗਾ ਜੀ ਜੋਗਿੰਦਰ ਬਾਸੀ ਉਹਨਾਂ ਦੇ ਸ਼ੋਅ ਤੇ, ਸ਼ੋਅ ਦੀ ਪ੍ਰਮੋਸ਼ਨ ਕਰਨ ਦੇ ਲਈ, ਤੇ ਉੱਥੇ ਇੱਕ ਮੋਟਰਸਾਈਕਲ ਤੇ ਧੱਕੇ ਨਾਲ ਚੜ੍ਹ ਗਈ ਸੀਗੀ ਤੇ ਉੱਤੇ ਉਹ ਬੰਦਾ ਜਿਹੜਾ ਮੋਟਰਸਾਈਕਲ ਤੇ ਉਹਨੇ ਬੜਾ ਸ਼ਿੰਗਾਰਿਆ ਸੀ, ਉਹਨੂੰ ਤੋਂ ਦਬਕਾ ਮਾਰਿਆ ਤੇ ਫਿਰ ਇਹ ਡਰੇ ਕਿ ਮੈਨੂੰ ਹੁਣ ਪੁਲਿਸ ਤੇ ਨਹੀਂ ਫੜ ਕੇ ਲੈ ਜਾਂਦੀ। ਮੈਂ ਕਿਹਾ ਤੈਨੂੰ ਪੁਲਿਸ ਨਹੀਂ ਫੜ ਕੇ ਲੈ ਜਾਂਦੀ, ਵੇਟ ਕਰ, ਪਰ ਏਦਾਂ ਨਾ ਇੱਥੇ ਕਰ, ਇਹ Canada ਆ। ਦੂਜੇ ਬੰਨੇ ਉਹ ਕਹਿੰਦੇ ਕਿ ਜਿਹੜੀਆਂ ਇਹਦੀਆਂ ਇਲਤਾਂ ਸੀਗੀਆਂ, ਉਹ ਲੁਧਿਆਣੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਜਾਰੀ ਸੀ। ਸ਼ੋਅ ਦੇ ਵਿੱਚ ਵੀ ਤੁਸੀਂ ਕਿਤੇ ਜਾਓ, ਜੇ ਮੈਂ ਵੈਸੇ ਗੱਲ ਕਰਾਂ, ਮੈਂ ਇਹਦੇ ਖਿਲਾਫ ਨਹੀਂਗਾ, ਪਰ ਜੇ ਅਸੀਂ ਕਹੀਏ ਨਾ ਬਹੁਤੀ ਕੋਈ ਸੁਰ ਵਾਲੀ ਕਲਾਕਾਰ ਆ, ਨਹੀਂ। ਪਰ ਜਦੋਂ ਪ੍ਰਮਾਤਮਾ ਨੇ ਕਿਸੇ ਨੂੰ ਪ੍ਰਸਿੱਧੀ ਦੇਣੀ ਆ, ਉਹ ਘਰ ਬੈਠਿਆਂ ਨੂੰ ਮਿਲਦੀ ਆ, ਸੁਨੰਦਾ ਨੂੰ ਉਹ ਮਿਲੀ ਆ। ਪਰ ਏਡੇ ਵਧੀਆ ਜਿੰਨੇ ਇਹਦੇ ਗੀਤ ਅੱਜ ਤੱਕ ਆਏ ਆ, ਉਹਨਾਂ ਸਾਰਿਆਂ ਤੋਂ ਵਧੀਆ ਇਹ ਗੀਤ ਹੈ ਜਿਹਨੇ ਇਹਨਾਂ ਨੂੰ ਹਿੱਟ ਕੀਤਾ ਜੀ, ਪਟਾਕੇ ਪਾਉਣ ਵਾਲੇ ਨੇ, ਸੰਗਦਿਲ 47 ਦਾ ਲਿਖਿਆ ਹੋਇਆ ਜਿਹੜਾ ਇਹ ਗੀਤ ਸੀਗਾ। ਪਰ ਦੂਜੇ ਬੰਨੇ ਹੁਣ ਮੰਗੇ ਵੀਰੇ, ਜਿਹੜੀ ਹੁਣ ਗੱਲਬਾਤ ਜਿਹੜੀ ਬਾਹਰ ਆਈ ਆ, ਉਹ ਇਹ ਆਈ ਆ ਕਿ ਪਰਸੋਂ ਰਾਤੀਂ ਪਿੰਕੀ ਧਾਲੀਵਾਲ ਜੀ ਨੂੰ ਪੁਲਿਸ ਨੇ ਪਕੜਿਆ, ਇੱਕ ਰਾਤ ਉਹ ਰਹੇ ਆ, ਦੂਜੇ ਦਿਨ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ। ਪਰ ਹੁਣ ਪਿੰਕੀ ਧਾਲੀਵਾਲ ਹੋਣਾਂ ਨੂੰ ਹਾਈ ਕੋਰਟ ਦੇ ਗ੍ਰਿਫਤਾਰੀ ਦੀ ਗੈਰ ਕਾਨੂੰਨੀ ਕਰਾਰ ਦਿੱਤਾ ਜੀ। ਉਹਨਾਂ ਦੀ ਜਿਹੜੀ ਗ੍ਰਿਫਤਾਰੀ ਸੀਗੀ, ਉਹਨੂੰ ਗੈਰ ਕਾਨੂੰਨੀ ਦੱਸਿਆ ਜੀ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ, ਮੈਂ ਮਾਫੀ ਚਾਹੁੰਦਾ, ਹਾਈ ਕੋਰਟ ਨੇ। ਹਾਈ ਕੋਰਟ ਨੇ ਫੈਸਲਾ ਸੁਣਾਉਂਦੇ ਹੋਏ ਸੰਗੀਤ ਨਿਰਮਾਤਾ ਤੇ ਅਮਰ ਆਡੀਓ ਪਿੰਕੀ ਧਾਲੀਵਾਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦਿੱਤਾ। ਇਹ ਫੈਸਲਾ ਪਿੰਕੀ ਧਾਲੀਵਾਲ ਲਈ ਇੱਕ ਵੱਡੀ ਰਾਹਤ ਵਜੋਂ ਆਇਆ ਹੈ, ਜਿਸ ਨੂੰ ਹਾਲ ਹੀ ਵਿੱਚ ਪੰਜਾਬ ਪੁਲਿਸ ਨੇ ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਦੇ ਨਾਲ ਧੋਖਾਧੜੀ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਪਰ ਗੱਲਬਾਤ ਹੁਣ ਇੱਥੇ ਆ ਕੇ ਮੁੱਕਦੀ ਆ ਮੰਗੇ ਭਾ, ਜਦੋਂ ਤੁਸੀਂ ਐਟ ਲੀਸਟ ਕਿ ਮੈਂ ਤੁਹਾਡੇ ਨਾਲ ਕੰਮ ਕਰ ਰਿਹਾ, ਤੁਸੀਂ ਮੈਨੂੰ 30 ਡਾਲਰ, 25 ਡਾਲਰ ਘੰਟੇ ਦੇ ਦੇ ਰਹੇ ਆ। ਜੇ ਮੇਰੇ ਤੋਂ ਤੁਹਾਨੂੰ 50 ਡਾਲਰ ਮਿਲਦੇ ਆ, ਚਾਹੇ 100 ਡਾਲਰ ਮਿਲਦਾ ਆ, ਜੇ ਮੈਂ ਪੇਪਰ ਤੇ ਸਾਈਨ ਕੀਤੇ ਹੋਏ ਆ, ਤੁਸੀਂ ਮੈਨੂੰ ਆਪਣੇ ਭਰਾਵਾਂ ਵਾਂਗੂ ਰੱਖਿਆ ਹੋਇਆ, ਫਿਰ ਯਾਰ ਘੱਟ ਤੋਂ ਘੱਟ ਜਿਹੜੀਆਂ ਆਹ ਇਲਜ਼ਾਮਬਾਜ਼ੀਆਂ ਆਉਂਦੀਆਂ, ਇਹ ਤਾਂ ਨਾ ਲਾਇਆ ਕਰੋ, ਇਹ ਮਾੜੀ ਗੱਲ ਆ। ਜਦੋਂ ਤਾਂ ਤੁਸੀਂ ਨਾ ਪੌੜੀ ਚੜ੍ਹਨਾ, ਜਿਹੜਾ ਬੰਦਾ ਤੁਹਾਨੂੰ ਉਂਗਲੀ ਫੜ ਕੇ ਪੌੜੀ ਤਾਂਹ ਨੂੰ ਚੜ੍ਹਾਉਂਦਾ, ਫਿਰ ਤੁਸੀਂ ਉਹਦੀਆਂ ਹੀ ਜੜ੍ਹਾਂ ਪੱਟਣ ਲੱਗ ਪੈਂਦੇ ਆ। ਮੈਂ ਕੱਲ੍ਹ ਜਾਂ ਪਰਸੋਂ ਦੇ ਪ੍ਰੋਗਰਾਮ ਦੇ ਵਿੱਚ ਸੁਨੰਦਾ ਸ਼ਰਮਾ ਦੇ ਕੁਝ ਵੀਡੀਓ ਕਲਿੱਪ ਚਲਾਵਾਂਗਾ। ਉਹ ਕਹਿੰਦੇ ਜੀ ਅੱਜ ਤੱਕ ਮੈਂ ਜੋ ਵੀ ਆ, ਮੈਂ ਇਸ ਟੱਬਰ ਕਰਕੇ ਹਾਂ। ਮੈਨੂੰ ਕਿਸੇ ਨੇ ਕਹਿੰਦਾ, ਉਹ ਪਿੰਕੀ ਨੇ ਵੀ ਇੱਕ ਗੱਲ ਕਹੀ ਆ, ਕਹਿੰਦਾ ਕਿ ਬੂਟਾਂ ਦੇ ਵਿੱਚ ਰੁਲਦੀ ਜਿਹੜੀ ਸੀਗੀ, ਮੈਂ ਉਹਨੂੰ ਰੋਟੀ ਪਾਤਾ, ਤੇ ਤੁਹਾਡੇ ਨਾਲ ਇਹੀ ਕੁਝ ਹੋਣਾ ਜਦੋਂ ਤੁਸੀਂ ਥੋੜੀ ਜਿਹੀ ਪ੍ਰਸਿੱਧੀ ਖੱਟੋਗੇ। ਜਿੰਨੇ ਸ਼ੋਅ ਬਾਹਰ ਦੇ ਹੋਏ ਆ, ਪਿੰਕੀ ਹੋਣਾਂ ਅਮਰ ਆਡੀਓ ਦੇ ਹੇਠਾਂ ਹੀ ਇਹਨਾਂ ਨੂੰ ਲੈ ਕੇ ਆਏ ਆ। ਪਰ ਜੇ ਹੁਣ ਰੱਬ ਨੇ ਪ੍ਰਸਿੱਧੀ ਦਿੱਤੀ ਆ ਤੇ ਇਹ ਵੀ ਨਹੀਂ ਹੋ ਸਕਦਾ ਕਿ ਤੈਨੂੰ 10 ਸਾਲ ਦੇ ਪੈਸੇ ਨਾ ਮਿਲਦੇ ਹੋਣ ਤਾਂ ਤੂੰ ਕਦੀ 10 ਸਾਲ ਕੰਮ ਨਹੀਂ ਕਰਨਾ ਸੀ। 10 ਸਾਲ ਦਾ ਸਫ਼ਰ ਬਹੁਤ ਵੱਡਾ ਮੰਗੇ ਪਾ।
ਜਿਹੜੀ ਚੁੱਕ ਆ ਨਾ ਜੀ, ਚੁੱਕ ਮਾਰ ਲੈਂਦੀ ਆ। ਹੁਣ ਪਤਾ ਨਹੀਂ ਪਿੱਛੇ ਆ ਕੇ ਕੌਣ ਖੜ ਗਿਆ ਹੋਣਾ ਆ। ਤੇ ਹੁਣ ਜਿਹੜੀਆਂ ਗੱਲਾਂ ਬਾਤਾਂ ਆਉਣ ਲੱਗ ਪਈਆਂ ਵੀ ਇੰਨੇ ਸਾਲ ਤੁਸੀਂ ਚੁੱਪ ਕੀਤੇ ਕਿਉਂ ਰਹੇ ਆ। ਜਦੋਂ ਮੈਂ ਤਾਂ ਇੱਕ ਗੱਲ ਕਹਿਣਾ ਵੀ ਜੇ ਤੁਸੀਂ ਸਾਈਨ ਕੀਤੇ ਹੋ ਆ, ਕੰਟਰੈਕਟ ਸਾਈਨ ਕੀਤਾ ਆ, ਫਿਰ ਜੇ ਤੁਸੀਂ ਕਹਿਤਾ ਵੀ ਮੈਨੂੰ 20 ਦੇ ਦੇ, ਅਗਲਾ ਭਾਵੇਂ 200 ਬਣਾਵੇ, 400 ਬਣਾਵੇ, ਇਹ ਵੀ ਦੇਖੋ ਨਾ ਜੇ 20 ਤੋਂ ਘਾਟਾ ਪੈ ਗਿਆ, ਤੁਸੀਂ ਤਾਂ 20 ਲੈਣੋਂ ਤਾਂ ਨਹੀਂ ਹਟਣਾ। ਅਗਲੇ ਤੇ ਕੱਲ ਨੂੰ 10 ਬਣਨ, ਤੁਸੀਂ ਤਾਂ 20 ਲੈਣੇ ਆਪਣੇ ਨਾ ਪੂਰੇ ਗਲ 'ਚ ਗੂਠਾ ਦੇ ਕੇ ਤੁਸੀਂ ਲੈਣੇ ਆ। ਬਾਅਦ ਦੇ ਵਿੱਚ ਤੁਸੀਂ ਕਹੋਗੇ ਮੇਰੇ ਤੋਂ ਤਾਂ ਇਹਨੇ ਇੰਨੇ ਪੈਸੇ ਬਣਾ ਲਏ ਜਾਂ ਇੰਨੇ ਬਣਾ ਲਏ, ਤੇ ਉਸ ਵੇਲੇ ਇਹ ਦੇਖੋ ਵੀ ਇਹ ਨਾ ਵੀ ਤੁਹਾਨੂੰ ਉੱਥੇ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਕੀ ਕੀ ਕੀਤਾ ਤੇ ਪਾਪੜ ਵੇਲੇ ਆ।
ਕਿਹੜੇ ਕਿਹੜੇ ਪਾਪੜ ਵੇਲੇ ਆ।
ਸੋ ਇਸ ਕਰਕੇ ਮੈਂ ਤਾਂ ਇਹੀ ਗੱਲ ਕਹਿਣਾ, ਇਹੋ ਜਿਹੇ ਲੋਕਾਂ ਨੂੰ ਫਿਰ ਅਹਿਸਾਨ ਫਰਾਮੋਸ਼ ਹੀ ਜਿਹੜਾ ਆ ਉਹ ਕਹਿਣਾ ਬਣਦਾ ਆ। ਬਾਕੀ ਜਿਹੜਾ ਆ ਜੀ ਨਵੇੜਾ ਹੋਏ ਜਾਂਦਾ ਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇੱਥੇ ਹੋ ਜਾਣਾ ਸਾਰਾ ਕੁਝ ਜਿਹੜਾ ਆ ਜੀ ਉਹ
ਇੱਥੇ ਹੀ ਰਹਿ ਜਾਣਾ ਜੀ।
ਜਿਹੜੇ ਆ ਲੋਕਾਂ ਦੀ ਕਚਹਿਰੀ ਕਹਿ ਲਓ, ਰੱਬ ਦੀ ਕਚਹਿਰੀ ਕਹਿ ਲਓ।